ਹਿੰਦੂ ਸਿੱਖ ਏਕਤਾ ਜਿੰਦਾਬਾਦ ਸੀ ਤੇ ਜਿੰਦਾਬਾਦ ਹੀ ਰਹੂਗੀ। ਪਹਿਲਾਂ ਵੀਡੀਓ ਦੇਖੋ, ਬਾਅਦ ਦੇ ਵਿੱਚ ਅਸੀਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ 'ਚ ਕੁਝ ਲਮਹਾਤ ਐਸੇ ਆਉਂਦੇ ਨੇ ਕਿ ਅਹ, ਸ਼ਾਇਦ ਬੋਲਣ ਵਾਸਤੇ ਅਲਫਾਜ਼ ਘੱਟ ਪੈ ਜਾਂਦੇ ਨੇ। ਅਹ, ਸਾਡਾ ਹਮੇਸ਼ਾ ਦਾ ਇੱਕ ਸੁਪਨਾ ਸੀ ਹੈਂ ਕਿ ਮਾਤਾ ਸਾਹਿਬ ਕੌਰ ਜੀ ਦੇ ਅਸਥਾਨ ਤੇ ਅਹ, ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣ ਔਰ ਨਿਸ਼ਾਨ ਸਾਹਿਬ ਝੂਲਣ ਹੈ, ਔਰ ਅੱਜ ਦੇਖ ਕੇ ਮਨ ਬਹੁਤ ਖੁਸ਼ ਹੈ ਹੈਂ ਕਿ ਨਿਸ਼ਾਨ ਸਾਹਿਬ ਜਿਹੜਾ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਤੇ ਝੂਲ ਰਿਹਾ। ਔਰ ਅ, ਜਿਹਨੇ ਜਿਹਨੇ ਵੀ ਇਹ ਕੋਸ਼ਿਸ਼ ਕੀਤੀ ਹੈ ਔਰ ਜਿਹੜਾ ਵੀ ਕੋਸ਼ਿਸ਼ ਕਰ ਰਿਹਾ, ਰੱਬ ਸਭ ਦਾ ਭਲਾ ਕਰੇ ਜੀ। ਔਰ ਮੈਂ ਕਹਾਂਗਾ ਕਿ ਇਹ ਉਹ ਸਥਾਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਪਣੇ ਚਾਰ ਚਾਰ ਲਾਲ ਜਿਹੜੇ ਸਨ, ਮਾਤਾ ਸਾਹਿਬ ਕੌਰ ਜੀ ਦੇ ਇੱਕ ਪੁੱਤਰ ਤੋਂ ਵਾਰੇ ਨੇ ਹੈਂ। ਤੇ ਸਿੱਖ ਸੰਗਤਾਂ ਜਦੋਂ ਵੀ ਪਾਕਿਸਤਾਨ ਚ ਆਣ, ਰੋਹਤਾਸ ਮਾਤਾ ਸਾਹਿਬ ਕੌਰ ਜੀ ਦੇ ਜਨਮ ਸਥਾਨ ਤੇ ਜ਼ਰੂਰ ਆਣ ਹੈਂ। ਔਰ ਅਰਦਾਸ ਕਰਦੇ ਰਹਿਣਾ, ਅਰਦਾਸ ਰੰਗ ਦਿਖਾ ਰਹੀ ਹੈ ਹੈਂ।
ਸਿਰਫ ਇਸੇ ਵਜ੍ਹਾ ਕਰਕੇ ਮੁਸਲਮਾਨਾਂ ਨਾਲ ਸਿੱਖਾਂ ਨੂੰ ਦਿਲੋਂ ਪਿਆਰ ਆਉਂਦਾ ਆ, ਕਿਉਂਕਿ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਪਾਕਿਸਤਾਨ ਦੇ ਵਿੱਚ ਸੰਨ ਸੰਤਾਲੀ ਤੋਂ ਪਹਿਲਾਂ ਛੱਡ ਆਏ ਸੀ, ਉਹਨਾਂ ਦੀ ਦੇਖ ਰੇਖ ਕਰਨ ਵਾਲਾ ਉੱਧਰ ਕੋਈ ਨਹੀਂ ਸੀ ਤੇ ਉਹ ਖੰਡਰ ਦਾ ਰੂਪ ਧਾਰਨ ਕਰ ਗਏ ਸੀ। ਪਰ ਉੱਥੇ ਦੀ ਸਰਕਾਰ ਤੇ ਉੱਥੇ ਦੇ ਜਿਹੜੇ ਲੋਕ ਆ ਮੁਸਲਮਾਨ ਭਾਈ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਦੁਬਾਰਾ ਉਹਨਾਂ ਗੁਰਦੁਆਰਾ ਸਾਹਿਬ ਦੀ ਉਸਾਰੀ ਸ਼ੁਰੂ ਕਰ ਦਿੱਤੀ, ਰਿਪੇਅਰ ਸ਼ੁਰੂ ਕਰ ਦਿੱਤੀ। ਪਰ ਇੱਕ ਸਾਡਾ ਆਹ ਦੇਸ਼ ਵਾ ਜਿਹਦੇ ਲਈ ਸਿੱਖਾਂ ਨੇ ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਪਰ ਇਸ ਦੇਸ਼ ਦੇ ਵਿੱਚ ਸਾਡੇ ਜਿਹੜੇ ਗੁਰਦੁਆਰਾ ਸਾਹਿਬ, ਜਿੱਦਾਂ ਗੁਰਦੁਆਰਾ ਡਾਂਗਮਾਰ, ਗੁਰਦੁਆਰਾ ਗਿਆਨ ਗੋਦੜੀ ਤੇ ਗੁਰਦੁਆਰਾ ਮੰਗੂ ਮਠ, ਜਿੱਥੇ ਸਾਡੇ ਪਹਿਲੇ ਗੁਰੂਆਂ ਦੀ ਛੋਹ ਪ੍ਰਾਪਤ ਭੂਮੀ ਆ, ਉਸ ਨੂੰ ਢਾਹ ਢੇਰੀ ਕਰ ਦਿੱਤਾ। ਕੀ ਗੱਲ, ਇਹ ਦੇਸ਼ ਸਾਡਾ ਨਹੀਂ ਹੈਗਾ? ਇਹ ਸਿੱਖਾਂ ਦਾ ਦੇਸ਼ ਨਹੀਂ ਹੈਗਾ? ਕਿਉਂ ਨਹੀਂ ਜਿਹੜਾ ਹਿੰਦੂ ਸਾਨੂੰ ਕਹਿ ਰਿਹਾ ਆ, ਸਿੱਖਾਂ ਨੂੰ ਕਹਿ ਰਿਹਾ ਕਿ ਸਿੱਖ ਸਾਡੇ ਭਰਾ ਆ, ਕਿਉਂ ਨਹੀਂ ਉਹ ਇਸ ਦੇ ਖਿਲਾਫ ਆਵਾਜ਼ ਉਠਾਉਂਦੇ? ਕਿਉਂ ਨਹੀਂ ਉਹ ਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ? ਕਿਉਂ ਨਹੀਂ ਉਹਨਾਂ ਗੁਰਦੁਆਰਿਆਂ ਦੀ ਦੁਬਾਰਾ ਉਸਾਰੀ ਕੀਤੀ ਜਾਂਦੀ, ਜਿਸ ਦੇਸ਼ ਲਈ ਸਿੱਖਾਂ ਨੇ ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਦਿੱਤੀਆਂ? ਪਾਕਿਸਤਾਨ ਇੱਕ ਬਗਾਨਾ ਦੇਸ਼ ਹੋਣ ਦੇ ਬਾਵਜੂਦ ਵੀ ਸਾਡੇ ਗੁਰਦੁਆਰਿਆਂ ਨੂੰ, ਸਾਡੇ ਜਿਹੜੇ ਇਤਿਹਾਸਕ ਗੁਰਦੁਆਰੇ ਆ, ਉਹਨਾਂ ਦੀ ਦੁਬਾਰਾ ਸਾਂਭ ਸੰਭਾਲ ਉਹਨਾਂ ਨੇ ਸ਼ੁਰੂ ਕਰ ਦਿੱਤੀ। ਕੋਈ ਉਹਨਾਂ ਨੂੰ ਢਾਹ ਢੇਰੀ ਨਹੀਂ ਕੀਤਾ, ਉਹਨਾਂ ਤੇ ਕਬਜ਼ਾ ਨਹੀਂ ਕੀਤਾ। ਇਸੇ ਵਜ੍ਹਾ ਕਰਕੇ ਸਿੱਖਾਂ ਨੂੰ ਮੁਸਲਮਾਨਾਂ ਨਾਲ ਦਿਲੋਂ ਪਿਆਰ ਆਉਂਦਾ ਆ। ਬਾਕੀ ਸਾਡਾ ਜਿਹੜਾ ਪਿਆਰ ਵਾ, ਜੇ ਮੁਸਲਮਾਨਾਂ ਨਾਲ ਵਾ ਤੇ ਹਿੰਦੂਆਂ ਨਾਲ ਵੀ ਉਨਾ ਆ, ਹਮੇਸ਼ਾ ਰਹੂਗਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਰੱਖਿਓ, ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ।